ਜ਼ਿਲ੍ਹਾ ਮੋਹਾਲੀ ਐਸਐਸਪੀ ਦੀਪਕ ਪਾਰੀਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ 11 ਫੇਸ ਐਸਐਚਓ ਗਗਨਦੀਪ ਸਿੰਘ ਵੱਲੋਂ ਇਲਾਕੇ ਵਿੱਚ ਨਾਕੇਬੰਦੀ ਕੀਤੀ ਗਈ, ਜੋ ਕਿ ਦੇਰ ਰਾਤ ਤੱਕ ਜਾਰੀ ਰਹੀ। ਹਰੇਕ ਗੱਡੀ ਦੀ ਬੜੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਸੀ, ਕਿਤੇ ਕੋਈ ਸ਼ਰਾਰਤੀ ਅਨਸਰ ਕੋਈ ਗਲਤ ਸਮਾਨ ਤਾਂ ਨਹੀਂ ਲੈ ਕੇ ਆ ਰਿਹਾ, ਜਿਸ ਨੂੰ ਲੈ ਕੇ ਥਾਂ ਥਾਂ ਨਾਕੇਬੰਦੀਆਂ ਕੀਤੀਆਂ ਗਈਆਂ ਸੀ, ਭਾਰੀ ਫੋਰਸ ਤਾਇਨਾਤ ਕੀਤੀ ਗਈ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ। ਇਸ ਮੌਕੇ ਨਾ ਹੀ ਕਿਸੇ ਸਿਫਾਰਸ਼ ਮੰਨੀ ਜਾ ਰਹੀ ਸੀ, ਨਾ ਹੀ ਕਿਸੇ ਨੂੰ ਫੋਨ ਤੇ ਗੱਲ ਕਰਨ ਦਿੱਤੀ ਜਾ ਰਹੀ ਸੀ। ਕਿ ਉਹ ਸਿੱਧੇ ਜਿਹਦੇ ਕਾਗਜ਼ ਸਹੀ ਸਨ, ਉਹਨਾਂ ਨੂੰ ਛੱਡ ਦਿੱਤਾ ਜਾਂਦਾ ਸੀ, ਜਿਨ੍ਹਾਂ ਵਿੱਚ ਕਮੀਆਂ ਪਾਈਆਂ ਜਾਂਦੀਆਂ ਸੀ, ਉਹਨਾਂ ਚਲਾਨ ਕੀਤੇ ਗਏ। ਆਓ ਤੁਹਾਨੂੰ ਸੁਣਾਉਂਦੇ ਹਾਂ ਐਸਐਚਓ ਗਗਨਦੀਪ ਸਿੰਘ ਇਸ ਸੰਬੰਧੀ ਕੀ ਜਾਣਕਾਰੀ ਦੇ ਰਹੇ ਹਨ।
ਹਾਂਜੀ, ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਦੀਪਕ ਪਾਰੀਕ ਜੀ ਆਈਪੀਐਸ ਜੀ ਦੇ ਹਦਾਇਤਾਂ ਮੁਤਾਬਕ ਇਹ ਜਿਹੜੇ ਸਾਡੇ ਪੂਰੇ ਮੋਹਾਲੀ ਦੇ ਵਿੱਚ ਸ਼ਾਮ ਨੂੰ ਜਿਹੜੇ ਟ੍ਰੈਫਿਕ ਦੇ ਨਾਕੇ ਹੈਗੇ, ਉਹ ਚੱਲ ਰਹੇ ਹੈਗੇ ਨੇ। ਇਸੇ ਦੌਰਾਨ ਅੱਜ ਅਸੀਂ ਆਈਸ਼ਰ ਚੌਂਕ ਤੇ ਉਰੇ ਟ੍ਰੈਫਿਕ ਵਾਇਲੇਸ਼ਨ ਜਿਹੜੇ ਕਰਦੇ ਨੇ ਜਾਂ ਸ਼ਾਮ ਨੂੰ ਜਿਹੜਾ ਰਸ਼ ਆਵਰ ਹੁੰਦਾ ਸਾਡਾ 5 ਤੋਂ 8 ਵਜੇ ਤੱਕ ਜਾਂ 7 ਤੋਂ 9 ਵਜੇ ਤੱਕ ਦਾ ਜਿਹੜਾ ਵਿਚਲਾ ਸਮਾਂ ਹੈਗਾ, ਡਿਊਰਿੰਗ that time ਇੱਥੇ ਕਾਫੀ ਰਸ਼ ਹੁੰਦਾ ਰੋਡ ਦੇ ਉੱਤੇ। ਉਸ ਚੀਜ਼ ਨੂੰ ਤਾਂ ਕਿ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਜਿਹੜਾ ਟ੍ਰੈਫਿਕ ਫਲੋ ਹੈਗਾ ਉਹ ਸਮੂਥਲੀ ਰਵੇ, ਉਹਦੇ ਕਾਰਨ ਅੱਜ ਅਸੀਂ ਇਸ ਪੁਆਇੰਟ ਦੇ ਉੱਤੇ ਨਾਕਾ ਲਾ ਰੱਖਿਆ ਹੈਗਾ ਤੇ ਜਿਹੜੇ ਟ੍ਰੈਫਿਕ ਵਾਇਲੇਸ਼ਨ ਕਰਦੇ ਹੈਗੇ ਨੇ ਜਾਂ ਰੈੱਡ ਲਾਈਟ ਜੰਪ ਕਰਦੇ ਨੇ ਔਰ ਐਨੀ ਵਿਜ਼ੀਬਲ ਜਿਹੜੀ ਸਾਡੀ ਚਲਾਨਿੰਗ ਹੈਗੀ ਉਹ ਅਸੀਂ ਕਰ ਰਹੇ ਹੈਗੇ ਨੇ। ਹਾਂਜੀ, ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਿਕ ਹੀ ਇਹ ਜਿਹੜਾ ਸਾਰਾ ਅੱਜ ਦਾ ਜਿਹੜਾ ਚੈਕਿੰਗ ਪ੍ਰੋਸੈਸ ਚੱਲ ਰਿਹਾ ਹੈਗਾ। ਜਿਹੜੀਆਂ ਬਾਹਰਲੀਆਂ ਗੱਡੀਆਂ ਹੈਗੀਆਂ, ਐਕਚੁਅਲੀ ਇੱਧਰ ਕਾਫੀ ਟਾਈਮ ਇਹ ਦੇਖਣ ਚ ਆਇਆ ਕਿ ਬਾਹਰਲੀਆਂ ਗੱਡੀਆਂ HR number ਜਾਂ ਐਨੀਥਿੰਗ ਐਲਸ ਕੋਈ ਨੰਬਰ ਇੱਧਰ ਕ੍ਰਾਈਮ ਕਰਕੇ ਚਲੇ ਜਾਂਦੀਆਂ ਹੈਗੀਆਂ ਏ। ਤਾਂ ਇਸ ਚੀਜ਼ ਨੂੰ ਅਸੀਂ ਵੈਰੀਫਾਈ ਕਰਨ ਲਈ ਬਾਹਰਲੀਆਂ ਗੱਡੀਆਂ ਨੂੰ ਰੋਕ ਕੇ ਵੀ ਆਪਾਂ ਚੈਕਿੰਗ ਕਰ ਰਹੇ ਹੈਗੇ ਨੇ ਜੀ।
ਇੰਸਪੈਕਟਰ ਸਾਹਿਬ, ਜਿਹੜੇ ਲੋਕ ਟ੍ਰੈਫਿਕ ਦੀ ਵਾਇਓਲੇਸ਼ਨ ਕਰਦੇ ਨੇ, ਉਹਨਾਂ ਦੇ ਚਲਾਨ ਕੱਟੇ ਗਏ ਸਨ?
ਹਾਂਜੀ ਬਿਲਕੁਲ, ਅੱਜ ਅਸੀਂ ਹੁਣ ਤੱਕ ਟਿਲ ਚਾਰ ਚਲਾਨ ਕੱਟ ਦਿੱਤੇ ਹੈਗੇ ਨੇ। ਇੱਕ ਚਲਾਨ ਉਹਦੇ ਵਿੱਚ ਉਹ ਵੀ ਹੈ ਜਿਹੜਾ ਰੂਫ ਟੌਪ ਹੁੰਦਾ ਹੈ ਨਾ, ਕਾਰ ਸਨਰੂਫ ਹੁੰਦੀ, ਉਹਦੇ ਵਿੱਚੋਂ ਬੱਚੇ ਬਾਹਰ ਨਿਕਲ ਕੇ ਥੋੜਾ ਹੱਥ ਵਗੈਰਾ ਕੱਢ ਕੇ ਜਾ ਰਹੇ ਸੀ। ਅਸੀਂ ਉਸ ਗੱਡੀ ਦਾ ਵਹੀਕਲ ਦਾ ਚਲਾਨ ਕੀਤਾ ਹੈਗਾ ਤੇ ਪਲੱਸ ਇੱਕ ਰੈੱਡ ਲਾਈਟ ਜੰਪ ਦਾ ਉਹਦਾ ਚਲਾਨ ਕੀਤਾ ਹੈਗਾ ਜੀ। ਤੇ ਹੋਰ ਅਸੀਂ ਕੁੱਲ 8 ਜਣੇ ਹੈਗੇ ਜੀ ਇਸ ਨਾਕੇ ਦੇ ਉੱਤੇ ਆਈਸ਼ਰ ਪੁਆਇੰਟ।
ਕਿੰਨੇ ਮੁਲਾਜ਼ਮ ਹੈ ਜੀ ਤੁਹਾਡਾ ਇਸ ਟਾਈਮ?
ਟ੍ਰੈਫਿਕ ਇੰਚਾਰਜ ਸੁਰਿੰਦਰ ਜੀ ਵੀ ਹੈ। ਸਾਡੇ ਸਾਰੇ ਸਮੂਹ ਪੁਲਿਸ ਡਿਪਾਰਟਮੈਂਟ ਵੱਲੋਂ ਜਾਂ ਆਪਣੇ ਵੱਲੋਂ ਇਹੀ ਅਪੀਲ ਕਰਦੇ ਕਿ ਜਿਹੜੇ ਟ੍ਰੈਫਿਕ ਰੂਲਸ ਐਂਡ ਰੈਗੂਲੇਸ਼ਨਸ ਹੈਗੇ ਆ, ਉਹਨਾਂ ਨੂੰ ਫੋਲੋ ਕਰੋ। ਅਸੀਂ ਜਦੋਂ ਟ੍ਰੈਫਿਕ ਦੀ ਵਾਇਲੇਸ਼ਨ ਕਰਦੇ ਆ, ਉਹ ਕਿਤੇ ਨਾ ਕਿਤੇ ਸਾਡੇ ਲਈ ਵੀ ਇੱਕ ਹਾਨੀਕਾਰਕ ਹੁੰਦੀ ਆ। ਅਸੀਂ ਆਪਣੇ ਪਰਿਵਾਰ ਦੇ ਕਿਸੇ ਖਾਸ ਮੈਂਬਰਾਂ ਦੀ ਜਾਨ ਗਵਾ ਬੈਠਦੇ ਆ। ਤੇ ਹੁਣ ਟ੍ਰੈਫਿਕ ਰੂਲਸ ਵੀ ਕਾਫੀ ਸਖਤ ਹੋ ਚੁੱਕੇ ਨੇ। ਜਿਵੇਂ ਤੁਹਾਨੂੰ ਪਤਾ ਵੀ ਅੰਡਰ ਏਜ ਬੱਚੇ ਜਿਹੜੇ ਹੈਗੇ, ਜੇ ਉਹਨਾਂ ਵੱਲੋਂ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਚਲਾਨ ਹੁੰਦਾ, ਤਾਂ ਅਸੀਂ ਪੇਰੈਂਟਸ ਤੇ ਵੀ ਕਾਰਵਾਈ ਕਰਨ ਦੇ ਲਾਇਕ ਹੈਗੇ ਨੇ। ਤਾਂ ਇਸ ਚੀਜ਼ ਤੋਂ ਅਸੀਂ ਅਵੇਅਰ ਕਰੀਦਾ ਪਬਲਿਕ ਨੂੰ ਤੇ ਪਲੱਸ ਛੋਟੇ ਬੱਚੇ ਜਿੰਨੇ ਹੈਗੇ ਅੰਡਰ ਏਜ ਹੋਵੇ, ਉਹਨਾਂ ਨੂੰ ਆਪਣੇ ਜਿਹੜੇ ਵਹੀਕਲ ਹੈਗੇ ਨਾ ਦਿੱਤੇ ਜਾਣ, ਟੂ ਵੀਲਰ, ਫੋਰ ਵੀਲਰ, ਜਦ ਤੱਕ ਉਹਨਾਂ ਦਾ ਲਾਇਸੈਂਸ ਨਹੀਂ ਬਣ ਜਾਂਦਾ। ਲਾਇਸੈਂਸ ਬਣਨ ਤੋਂ ਬਾਅਦ ਵੀ ਜਿਹੜੇ ਸਾਡੇ ਰੂਲਸ ਐਂਡ ਰੈਗੂਲੇਸ਼ਨ ਹੈਗੇ ਆ, ਉਹਨਾਂ ਨੂੰ ਪੂਰੀ ਕੋਸ਼ਿਸ਼ ਕੀਤੀ ਜਾਵੇ ਕਿ ਫੋਲੋ ਕੀਤਾ ਜਾਵੇ, ਤਾਂ ਕਿ ਸੜਕਾਂ ਦੇ ਉੱਤੇ ਜਿਹੜੀਆਂ ਸਾਡੀਆਂ ਕੀਮਤੀ ਜਾਨਾਂ ਹੈਗੀਆਂ, ਜ਼ਿੰਦਗੀਆਂ ਹੈਗੀਆਂ ਏ, ਉਹ ਜ਼ਾਇਆ ਨਾ ਜਾਣ।